ਨਾਭਾ ਦੇ ਪਿੰਡ ਬੋਝੋ ਮਾਜਰਾ ਦੀ ਪੰਚਾਇਤ ਨੇ ਨਸ਼ੇ ਦੇ ਖਿਲਾਫ ਕੱਸਿਆ ਸਕੰਜਾ। ਪੰਚਾਇਤ ਨੇ ਪਿੰਡ 'ਚ ਥਾਂ-ਥਾਂ ਤੇ ਲਗਾਏ ਨਸ਼ੇ ਦੇ ਖਿਲਾਫ ਬੈਨਰ। ਪਿੰਡ 'ਚ ਕੀਤਾ ਗਿਆ ਮਤਾ ਪਾਸ। ਪਿੰਡ 'ਚ ਨਸ਼ਾ ਵੇਚਣ ਵਾਲੇ ਨੂੰ ਹੋਵੇਗਾ 1 ਲੱਖ ਰੁਪਏ ਦਾ ਜੁਰਮਾਨਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਤੁਹਾਡੇ ਨਾਲ ਬਲਜਿੰਦਰ ਸਿੰਘ। ਜਿੱਥੇ ਇੱਕ ਪਾਸੇ punjab ਸਰਕਾਰ ਨਸ਼ੇ ਨੂੰ ਲੈ ਕੇ ਸਖਤ ਹੋਈ ਪਈ ਹੈ, ਦੂਜੇ ਪਾਸੇ punjab ਦਾ ਇੱਕ ਐਸਾ ਪਿੰਡ ਹੈ ਜਿਸ ਨੇ ਇੱਕ ਮਤਾ ਪਾਸ ਕੀਤਾ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਯਾਨੀ ਕਿ ਮਤੇ ਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਇਸ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ, ਕਰਦਾ ਜਾਂ ਫਿਰ ਉਸ ਦੀ ਮਦਦ ਕਰਦਾ, ਉਸ ਨੂੰ 1 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ। ਜੀ ਹਾਂ, ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਮਾਮਲਾ ਨਾਭਾ ਦੇ ਪਿੰਡ ਬੋਝੋ ਮਾਜਰੀ ਤੋਂ ਸਾਹਮਣੇ ਆਇਆ, ਜਿੱਥੇ ਪੰਚਾਇਤ ਨੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਨਿਵੇਕਲੀ ਪਹਿਲ ਕੀਤੀ, ਯਾਨੀ ਕਿ ਨਸ਼ੇ ਦੇ ਖਿਲਾਫ ਇੱਕ ਸ਼ਿਕੰਜਾ ਕੱਸਿਆ। ਜਿੱਥੇ ਇੱਕ ਪਾਸੇ punjab ਸਰਕਾਰ ਨਸ਼ੇ ਨੂੰ ਲੈ ਕੇ ਪੂਰੀ ਤਰ੍ਹਾਂ ਸਖਤ ਹੋਈ ਪਈ ਹੈ, ਉਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ punjab ਪੁਲਿਸ ਦੇ ਵੱਲੋਂ ਵੱਖ-ਵੱਖ ਪਿੰਡਾਂ 'ਚ ਕੈਂਪ ਵੀ ਲਗਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਪਿੰਡ ਵਾਸੀਆਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਇਸੇ ਤਰ੍ਹਾਂ ਹੀ ਇੱਕ ਪਿੰਡ ਨੇ ਮਤਾ ਪਾਸ ਕੀਤਾ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੇਕਰ ਗੱਲ ਕੀਤੀ ਜਾਵੇ ਤਾਂ ਨਾਭਾ ਦੇ ਪਿੰਡ ਬੋਝੋ ਮਾਜਰੀ ਦੀ, ਤਾਂ ਉਸ ਪਿੰਡ ਦੇ ਵਿੱਚ ਪੰਚਾਇਤ ਨੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਕ ਫਰਮਾਨ ਜਾਰੀ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਫਿਰ ਨਸ਼ਾ ਕਰਦਾ ਨਜ਼ਰ ਆਇਆ ਤਾਂ ਉਸ ਦੇ ਖਿਲਾਫ ਕਾਰਵਾਈ ਤਾਂ ਕੀਤੀ ਜਾਵੇਗੀ, ਨਾਲ ਦੀ ਨਾਲ 1 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਜਾਵੇਗਾ। ਅਗਰ ਪਿੰਡ ਦੇ ਵਿੱਚ ਕੋਈ ਲੜਾਈ ਵੀ ਹੁੰਦੀ ਤਾਂ ਉਸ ਦਾ ਮਾਮਲਾ ਪੁਲਿਸ ਤੱਕ ਨਹੀਂ ਜਾਣ ਦਿੱਤਾ ਜਾਵੇਗਾ, ਸਗੋਂ ਇਸ ਦਾ ਫੈਸਲਾ ਪਿੰਡ ਦੀ ਸੱਥ ਯਾਨੀ ਕਿ ਪੰਚਾਇਤ ਦੇ ਵਿੱਚ ਕੀਤਾ ਜਾਵੇਗਾ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਇਸ ਫੈਸਲੇ ਤੇ ਖੁਸ਼ੀ ਜਤਾਈ, ਕਿਹਾ ਕਿ ਇਸ ਦੇ ਨਾਲ ਨੌਜਵਾਨ ਪੀੜ੍ਹੀ ਨਸ਼ੇ ਤੋਂ ਬਚਾਇਆ ਜਾ ਸਕਦਾ। ਨਾਲ ਹੀ ਕਿਹਾ ਕਿ ਇਸ ਤਰ੍ਹਾਂ ਦਾ ਫੈਸਲਾ punjab ਦੇ ਹਰ ਪਿੰਡ, ਹਰ ਸ਼ਹਿਰ ਦੇ ਲੋਕਾਂ ਨੂੰ ਲੈਣਾ ਚਾਹੀਦਾ, ਜਿਸ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ। ਇਸ ਮੌਕੇ ਪਿੰਡ ਬੋਝੋ ਮਾਜਰੀ ਦੇ ਪੰਚਾਇਤ ਮੈਂਬਰ ਧਰਮਿੰਦਰ ਸਿੰਘ ਅਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਪਿੰਡ ਨੇ ਇਹ ਫੈਸਲਾ ਕੀਤਾ ਹੈ, ਉਸੇ ਤਰ੍ਹਾਂ ਹੀ ਸਾਨੂੰ ਲੱਗਦਾ ਹੈ ਕਿ ਹਰ ਪਿੰਡ 'ਚ ਇਹ ਫੈਸਲੇ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ, ਤਾਂ ਜੋ ਇਹ ਫੈਸਲਾ ਹਰ ਪਿੰਡ, ਹਰ ਸ਼ਹਿਰ 'ਚ ਲੈਣਾ ਚਾਹੀਦਾ।
ਨਾਭਾ ਬਲਾਕ ਦੇ ਪਿੰਡ ਭੋਜੋ ਮਾਜਰੀ ਦੀ ਪੰਚਾਇਤ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ। ਅਗਰ ਕੋਈ ਵੀ ਪਿੰਡ ਵਿੱਚ ਨਸ਼ਾ ਵੇਚਦਾ ਜਾਂ ਨਸ਼ੇ ਦਾ ਸੇਵਨ ਕਰਦਾ, ਉਸ ਨੂੰ 1 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ ਅਤੇ ਨਾਲ ਹੀ ਜੇਕਰ ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤਾਂ ਉਸ ਨੂੰ ਕੋਈ ਵੀ ਛੁਡਾਉਣ ਨਹੀਂ ਜਾਏਗਾ। ਜੇਕਰ ਕੋਈ ਛੁਡਾਉਣ ਜਾਂਦਾ, ਉਸ ਨੂੰ ਵੀ 1 ਲੱਖ ਰੁਪਏ ਦਾ ਜੁਰਮਾਨਾ ਭਰਨਾ ਪਵੇਗਾ ਅਤੇ ਪਿੰਡ ਵੱਲੋਂ ਬਾਈਕਾਟ ਕੀਤਾ ਜਾਵੇਗਾ।
ਇਹ ਪਿੰਡ ਵੱਲੋਂ ਇਹ ਸਾਂਝੇ ਤੌਰ ਤੇ ਇਹ ਫੈਸਲਾ ਲਿਆ ਗਿਆ ਅਤੇ ਮਤਾ ਵੀ ਪਾਸ ਕੀਤਾ ਗਿਆ ਗਾ, ਕਿਉਂਕਿ ਦਿਨੋਂ ਦਿਨ ਜੋ ਵੱਧ ਰਹੇ ਨਸ਼ੇ ਨੂੰ ਵੇਖਦੇ ਇਹ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ। ਸਾਡੇ ਨਾਲ ਪਿੰਡ ਵਾਸੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ।
ਇਹ ਵੀ ਪੰਚਾਇਤ ਵੱਲੋਂ ਮਤਾ ਐਂ ਪਾਇਆ ਗਿਆ ਵੀ ਜੋ ਨਸ਼ੇ ਉਰੇ ਕੋਈ ਪਿੰਡ ਵਿੱਚ ਵੇਚੂਗਾ ਜਾਂ ਕੋਈ ਖਾਣ ਬਾਰੇ ਜੀ ਮਾਂ ਬਾਪ ਸਾਨੂੰ ਦੱਸਣ ਆ ਕੇ, ਵੀ ਉਹਨਾਂ ਦੀ ਅਸੀਂ ਮਦਦ ਕਰਾਂਗੇ। ਜੋ ਵੀ ਹੋਊਗਾ ਵੀ ਮਤਲਬ ਅਸੀਂ ਨਾਲ ਸਹਾਇਤਾ ਕਰਾਂਗੇ ਤੇ ਖਾਣ ਬਾਰੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ, ਵੇਚਣ ਵਾਲੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ। ਵੀ ਜੋ ਵੀ ਉਰੇ ਕੋਈ ਹੋਊਗਾ, ਅਸੀਂ ਉਹਨੂੰ ਵੀ ਸੁੱਕਾ ਨਹੀਂ ਜਾਣ ਦੇਵਾਂਗੇ।
ਇਹ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਇਸ ਤਰ੍ਹਾਂ ਕਰਨਾ?
ਇਹ ਮਨ 'ਚ ਨਸ਼ਿਆਂ ਬਾਰੇ ਹੁਣ ਜੀ ਬਹੁਤ ਘਰ ਬਰਬਾਦ ਹੋ ਰਹੇ ਨੇ। ਵੇਚਣਾ ਉਰੇ ਨਹਿਰ ਦਾ ਲਵੇ ਜੀ, ਉਰੇ ਖਾਂਦੇ ਨੇ ਬਹੁਤ, ਦੇਖਦੇ ਆ ਜੀ ਅਸੀਂ ਆਉਂਦੇ ਜਾਂਦੇ ਹਾਂ, ਸਾਨੂੰ ਮਿਲਦੇ ਨੇ ਜੀ ਬਹੁਤ ਬੰਦੇ। ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਉਹ ਸਾਡੇ ਪਿੰਡ ਵਿੱਚ ਨਾ ਆਉਣ ਜੀ ਨਸ਼ਾ ਵੇਚਣ ਵਾਸਤੇ।
ਜੁਰਮਾਨਾ ਵੀ ਰੱਖਿਆ ਗਿਆ ਜਿਵੇਂ ਕੋਈ ਵੇਚਦਾ ਜਾਂ ਇੱਥੇ ਫੜਿਆ ਜਾਂ ਕੋਈ?
ਹਾਂਜੀ, ਉਹ ਅਸੀਂ ਲੱਖ ਰੁਪਏ ਜੁਰਮਾਨਾ ਰੱਖਿਆ ਜੀ, ਅਸੀਂ ਕਿਸੇ ਨੂੰ ਵੀ ਛੁਡਾਉਣ ਨਹੀਂ ਜਾਵਾਂਗੇ ਜੀ। ਹਾਂਜੀ।
ਕਿਸੇ ਦੀ ਮਦਦ ਨਹੀਂ ਕੀਤੀ ਜਾਊ।
ਨਹੀਂ ਜੀ, ਮਦਦ ਅਸੀਂ ਕਿਸੇ ਦੀ ਨਹੀਂ ਕਰਾਂਗੇ।
ਇਹ ਜੋ ਅੱਜ ਅਸੀਂ ਫੈਸਲਾ ਲਿਆ, ਸਾਡੀ ਪਿੰਡ ਦੀ ਪੰਚਾਇਤ, ਗ੍ਰਾਮ ਪੰਚਾਇਤ ਪਿੰਡ ਭੋਜੋ ਮਾਜਰੀ ਦੀ ਨੇ ਅਤੇ ਸਮੂਹ ਨਗਰ ਨਿਵਾਸੀਆਂ ਨੇ, ਸਾਰਿਆਂ ਨੇ ਰਲ ਕੇ ਅਸੀਂ ਇਹ ਵਿਚਾਰ ਵਟਾਂਦਰਾ ਕਰਕੇ ਜੋ ਨਸ਼ਾ ਪਿੰਡ ਵਿੱਚ ਕਿਸੇ ਦਾ ਧੀ ਪੁੱਤ ਜਾਣੇ ਅਣਜਾਣੇ ਵਿੱਚ ਲੱਗ ਚੁੱਕਿਆ ਆ, ਉਸ ਨੂੰ ਅਸੀਂ ਸਿੱਧੇ ਰਸਤੇ ਪਾਉਣ ਵਾਸਤੇ ਜੋ ਆਪਦੇ ਵੱਲੋਂ ਐਫਰਟਸ ਹੋਣਗੇ ਅਸੀਂ ਉਹ ਕਰਾਂਗੇ। ਅਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ, ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਸ ਦਾ ਧੀ ਪੁੱਤ ਲੱਗ ਚੁੱਕਿਆ ਆ, ਉਹ ਸਾਨੂੰ ਕਿਰਪਾ ਕਰਕੇ ਦੱਸੋ ਪੰਚਾਇਤ ਨੂੰ। ਅਸੀਂ ਪੰਚਾਇਤ ਦੇ ਤੌਰ 'ਤੇ ਜਾਂ ਪਿੰਡ ਵਾਸੀ ਹੋਣ ਦੇ ਤੌਰ 'ਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ, ਉੱਥੇ ਉਸਦਾ ਸਹਿਯੋਗ ਕਰਾਂਗੇ ਅਤੇ ਉਸਨੂੰ ਨਸ਼ਾ ਛੁਡਾਉਣ ਦੇ ਵਿੱਚ ਜਿੰਨੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਸਕਦੀ ਹੈ ਅਸੀਂ ਉਨੀ ਕਰਾਂਗੇ। ਅਤੇ ਦੂਸਰਾ, ਅਸੀਂ ਜੋ ਨਸ਼ੇ ਦਾ ਇਹ ਮਾੜਾ ਕੋਹੜ ਪੰਜਾਬ ਦੇ ਵਿੱਚ ਚੱਲ ਰਿਹਾ ਆ, ਅਤੇ ਜੇਕਰ ਹਰ ਪੰਚਾਇਤ ਇਹ ਪਹਿਲ ਕਦਮੀ ਕਰੇ ਜੋ ਅੱਜ ਅਸੀਂ ਕੀਤੀ ਆ, ਵੀ ਜੇਕਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕੋਈ ਬਾਹਰੋਂ ਆ ਕੇ ਇੱਥੇ ਸਪਲਾਈ ਕਰਦਾ ਆ, ਅਸੀਂ ਉਹਨਾਂ ਨੂੰ ਪਹਿਲਾਂ ਤਾਂ ਚੇਤਾਵਨੀ ਦੇਣੀ ਚਾਹੁੰਦਾ ਵੀ ਸਾਡੇ ਪਿੰਡ ਵੱਲ ਸੋਚਣਾ ਤਾਂ ਦੂਰ, ਸਾਡੇ ਪਿੰਡ ਦਾ ਨਾਂ ਨਾ ਲਿਓ, ਵੀ ਪਿੰਡ ਭੋਜੋ ਮਾਜਰੀ ਦੀ ਉਹਦੇ ਵਿੱਚ ਅਸੀਂ ਵੜ ਕੇ ਨਸ਼ਾ ਵੇਚ ਜਾਂਗੇ ਜਾਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਦੇ ਉੱਪਰ ਲਾ ਦਾਂਗੇ, ਉਹਨੂੰ ਅਸੀਂ ਇੱਥੋਂ ਪਿੰਡ ਦੇ ਵਿੱਚੋਂ ਸੁੱਕਾ ਨਹੀਂ ਜਾਣ ਦਿੰਦੇ। ਚਲੋ ਮਾਫੀ ਚਾਹੁੰਦੇ ਹਾਂ ਵੀ ਇਹ ਸਾਨੂੰ ਸ਼ਬਦ ਕਹਿਣੇ ਪੈ ਰਹੇ ਨੇ ਵੀ ਅਸੀਂ ਛੱਡਾਂਗੇ ਨਹੀਂ ਕਾਹੇ ਜੋਗਾ ਵੀ ਕਿਸੇ ਦਾ ਧੀ ਪੁੱਤ ਖਰਾਬ ਕਰੂਗਾ। ਅਤੇ ਇੱਕ ਅਸੀਂ ਨੇ 1 ਲੱਖ ਰੁਪਈਆ ਜੁਰਮਾਨਾ ਪੰਚਾਇਤ ਵੱਲੋਂ ਰੱਖਿਆ ਆ, ਜੇ ਕੋਈ ਨਸ਼ੇ ਵਾਲੇ ਦੀ ਸਪੋਰਟ ਕਰਦਾ ਜਾਂ ਕੋਈ ਪਿੰਡ ਦੇ ਵਿੱਚ ਆ ਕੇ ਨਸ਼ਾ ਵੇਚਦਾ, ਉਸ ਨੂੰ 1 ਲੱਖ ਰੁਪਈਆ ਜੁਰਮਾਨਾ ਲਾਇਆ ਜਾਵੇਗਾ। ਅਤੇ ਨਾ ਹੀ ਕੋਈ ਪੰਚਾਇਤ ਦਾ ਸਰਪੰਚ, ਪੰਚ ਜਾਂ ਕੋਈ ਪਿੰਡ ਦਾ ਮੋਹਤਬਰ ਬੰਦਾ ਸੱਜਣ ਉਸ ਨੂੰ ਥਾਣੇ ਵਿੱਚ ਛੁਡਾਉਣ ਨਹੀਂ ਜਾਊਗਾ। ਅਗਰ ਜੇ ਕੋਈ ਉਸਨੂੰ ਥਾਣੇ ਵਿੱਚ ਛੁਡਾਉਣ ਜਾਂਦਾ, ਉਸ ਨੂੰ ਵੀ ਜੁਰਮਾਨਾ ਉਨਾ ਹੀ ਰੱਖਿਆ ਗਿਆ, 1 ਲੱਖ ਰੁਪਈਆ ਜੁਰਮਾਨਾ ਰੱਖਿਆ ਗਿਆ ਆ ਅਤੇ ਪੂਰਨ ਤੌਰ 'ਤੇ ਉਸਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ। ਉਸ ਨਾਲ ਪਿੰਡ ਦਾ ਕੋਈ ਲਾਗਾ ਦੇਗਾ ਨਹੀਂ ਹੋਊਗਾ, ਉਸਨੂੰ ਪਿੰਡ ਵਿੱਚੋਂ ਨਿਕਾਲ ਦਿੱਤਾ ਜਾਵੇ। ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਜੋ ਫੈਸਲਾ ਲਿਆ ਗਿਆ ਸੀ, ਉਸਦੇ ਅਸੀਂ ਥਾਂ ਥਾਂ 'ਤੇ ਬੈਨਰ ਅਤੇ ਪੋਸਟਰ ਲਾ ਦਿੱਤੇ ਨੇ ਪਿੰਡ ਦੇ ਚਾਰੇ ਪਾਸੇ।
ਤੇ ਮਨ 'ਚ ਕਿਵੇਂ ਆਇਆ ਵੀ ਇਸ ਤਰ੍ਹਾਂ ਦਾ?
ਇਹ ਮਨ ਦੇ ਵਿੱਚ ਤਾਂ ਦੇਖੋ ਜੀ, ਜੋ ਇਹ ਮਾੜਾ ਕੋਹੜ ਚੱਲ ਰਿਹਾ ਨਸ਼ੇ ਦਾ, ਜੋ ਧੀਆਂ ਪੁੱਤਾਂ ਦੇ ਮਾੜੇ ਹਾਲ ਹੋ ਰਹੇ ਨੇ, ਉਹ ਮਨ ਦੇ ਵਿੱਚ ਇਹ ਸਾਨੂੰ ਇੱਦਾਂ ਆਇਆ ਕਿ ਸਾਡੇ ਉਰੇ ਨਹਿਰ ਹੈ, ਨਹਿਰ ਦਾ ਜੰਗਲਾਤ ਮਹਿਕਮੇ ਦਾ ਏਰੀਆ ਹੋਣ ਕਰਕੇ ਉਸਦੀ ਝਾੜੀਆਂ ਦੀ ਆੜ ਦੇ ਵਿੱਚ ਜੋ ਨਸ਼ਾ ਤਸਕਰ ਨੇ ਅਤੇ ਨਸ਼ਾ ਕਰਨ ਵਾਲੇ ਮੁੰਡੇ ਨੇ, ਉਹ ਉੱਥੇ ਅਕਸਰ ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ। ਉਰੇ ਸਾਡੇ ਪਿੰਡ ਦੀ ਸੱਥ ਹੋਣ ਕਰਕੇ ਸਾਡੇ ਪਿੰਡ ਦੇ ਬਜ਼ੁਰਗ ਬੈਠੇ ਹੁੰਦੇ ਸੀ, ਉਹ ਵਿਚਾਰੇ ਬਹੁਤ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀ ਵੀ ਸਾਡੇ ਧੀ ਪੁੱਤ ਨਸ਼ੇ ਕਰਕੇ ਖਰਾਬ ਹੋ ਰਹੇ ਨੇ, ਜਵਾਨੀ ਰੁਲ ਰਹੀ ਆ। ਉਹਨਾਂ ਤੋਂ ਸਾਨੂੰ ਸੇਧ ਮਿਲ ਕੇ ਅਸੀਂ ਆਪ ਦੇਖ ਰਹੇ ਹਾਂ ਵੀ ਇੱਥੇ ਰੋਜ਼ ਹੀ ਕਦੇ ਕਿਸੇ ਦੀ ਡੈਥ ਹੋ ਗਈ ਇੱਥੇ ਪਟੜੀ ਦੇ ਉੱਪਰ। ਅਸੀਂ ਪਿਛਲੇ ਹਫ਼ਤਾ 10 ਦਿਨ ਪਹਿਲਾਂ ਅਸੀਂ ਇੱਥੋਂ ਪੁਲਿਸ ਨੂੰ ਬੇਨਤੀ ਕਰਕੇ ਇੱਥੋਂ ਡੈੱਡ ਬੋਡੀ ਚੁਕਾਈ ਆ ਅਤੇ ਹੋਰ ਵੀ ਅਸੀਂ ਇੱਥੋਂ ਜੋ ਨਸ਼ਾ ਵੇਚਦੇ ਸੀ ਜਾਂ ਕਰਦੇ ਸੀ ਮੁੰਡੇ ਆ ਕੇ ਇੱਥੇ, ਉਹ ਵੀ ਅਸੀਂ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਨੂੰ ਸਮਝਾਇਆ ਅਤੇ ਇੱਥੋਂ ਭਜਾਇਆ ਵੀ ਤੁਸੀਂ ਇੱਥੇ ਮੁੜ ਕੇ ਨਾ ਆਇਓ। ਦੇਖੋ, ਅਗਰ ਨਸ਼ੇ ਨੂੰ ਇੱਥੋਂ ਕਿਨਾਰਾ ਕਰ ਜਾਣਗੇ ਸਾਰੇ ਤਾਂ ਹੀ ਸਾਡੀ ਜਵਾਨੀ ਬਚ ਸਕੂਗੀ। ਉਹ ਜਵਾਨੀ ਬਚਾਉਣ ਵਾਸਤੇ ਅਸੀਂ ਜੋ ਸਟੇਡੀਅਮ ਦੇ ਪਹਿਲੀ ਸਾਡੀ ਸਟੇਡੀਅਮ ਦੀ ਮੰਗ ਹੈ, ਜੋ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਇੱਕ ਵਧੀਆ ਸਟੇਡੀਅਮ ਬਣਾਈਏ ਅਤੇ ਇੱਕ ਛੋਟੇ ਬੱਚਿਆਂ ਨੂੰ ਅਗਰ ਹੁਣ ਤੋਂ ਹੀ ਅਸੀਂ ਮੋਟੀਵੇਟ ਕਰਾਂਗੇ, ਹੁਣ ਤੋਂ ਹੀ ਅਸੀਂ ਗੇਮਸ ਨਾਲ ਜੋੜਾਂਗੇ, ਤਾਂ ਹੀ ਉਹ ਅੱਗੇ ਜਾ ਕੇ ਨਸ਼ਿਆਂ ਤੋਂ ਦੂਰ ਰਹਿਣਗੇ। ਤਾਂ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਨੂੰ ਇਹੀ ਬੇਨਤੀ ਹੈ ਵੀ ਅਗਰ ਜਿੰਨਾ ਪੈਸਾ ਪਿੰਡ ਨੂੰ ਬਣਦਾ ਹੈ, ਚਾਹੇ ਉਹ ਪੰਚਾਇਤੀ ਜ਼ਮੀਨ ਤੋਂ ਆਉਂਦਾ ਹੋਵੇ ਰੈਵਨਿਊ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਫੰਡ ਹੋਵੇ ਜਾਂ 15 ਵਿੱਤ ਕਮਿਸ਼ਨ ਦੇ ਪੈਸੇ ਹੋਣ, ਜੋ ਸਹੀ ਤਰੀਕੇ ਨਾਲ ਆਪਾਂ ਸਾਰੇ ਰਲ ਮਿਲ ਕੇ ਸਾਰੇ ਆਪਣੇ ਆਪਣੇ ਪਿੰਡਾਂ ਦੇ ਸਾਰੀਆਂ ਪੰਚਾਇਤਾਂ ਨਾਲ ਆਉਣ ਤਾਂ ਪਿੰਡਾਂ ਦੀ ਨੁਹਾਰ ਬਦਲ ਜੂਗੀ, ਇੱਕ ਸ਼ਹਿਰ ਬਣ ਜਾਣਗੇ। ਅਤੇ ਸਾਡੀ ਇਹੀ ਸੋਚ ਹੈ ਅਤੇ ਇਹੀ ਬੇਨਤੀ ਆ ਵੀ ਆਪਦੇ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਈਏ ਅਸੀਂ ਅਤੇ ਸਾਰੇ ਆਪਦੇ ਪਿੰਡਾਂ ਨੂੰ ਮਾਡਲ ਪਿੰਡ ਦਾ ਸੁਪਨਾ ਲੈ ਕੇ ਚੱਲਣ ਅਤੇ ਤਾਂ ਹੀ ਆਪਣਾ ਪੰਜਾਬ ਖੁਸ਼ਹਾਲ ਅਤੇ ਬਹਾਲ ਹੋ ਸਕਦਾ। ਜੇ ਕੋਈ ਪਿੰਡ ਦੇ ਵਿੱਚ ਲੜਾਈ ਝਗੜਾ ਹੁੰਦਾ ਆ ਤਾਂ ਉਹਨੂੰ ਪਹਿਲ ਦੇ ਆਧਾਰ 'ਤੇ ਪੰਚਾਇਤ ਦੇ ਜਾਂ ਸਰਪੰਚ ਸਾਹਿਬ ਦੇ ਕਿਸੇ ਵੀ ਵਾਰਡ ਦੇ ਪੰਚ ਦੇ ਜੋ ਉੱਥੋਂ ਜਿੱਤਿਆ ਹੋਇਆ ਵਾਰਡ ਆ, ਉਹਦੀ ਨੌਲੇਜ ਦੇ ਵਿੱਚ ਲਿਆਂਦਾ ਜਾਵੇ ਅਤੇ ਫਿਰ ਹੀ ਉਸ 'ਤੇ ਕੋਈ ਫੈਸਲਾ ਲਿਆ ਜਾਵੇਗਾ। ਇਹ ਨਹੀਂ ਹੈਗਾ ਵੀ ਸਿੱਧੇ ਕੋਈ ਜਾ ਕੇ ਕੋਰਟ ਕਚਹਿਰੀ ਹੁੰਦੇ ਰਹਿਣ। ਦੇਖੋ, ਉੱਥੇ ਆਪਸੀ ਭਾਈਚਾਰਾ ਖਤਮ ਹੁੰਦਾ ਆ, ਨੰਬਰ ਇੱਕ। ਨੰਬਰ ਦੋ 'ਤੇ ਪੈਸੇ ਦੀ ਬਰਬਾਦੀ ਆ, ਜਿੰਨੀ ਉਹ ਕਰ ਲੈਣਗੇ ਉਨੀ ਥੋੜ੍ਹੀ ਆ। ਉਹਦੇ ਨਾਲ ਆਪਦੇ ਘਰਾਂ ਦੇ ਵਿੱਚ ਵੀ ਲੋਕਾਂ ਦੇ ਪਾੜ ਪੈ ਰਹੇ ਨੇ। ਸਾਡੀ ਇਹੀ ਪਹਿਲ ਕਦਮੀ ਰਹੇਗੀ ਵੀ ਸਾਰੇ ਪਿੰਡ 'ਚ ਭਾਈਚਾਰਕ ਸਾਂਝ ਬਣਾ ਕੇ ਰੱਖੀ ਜਾਵੇ, ਕਿਸੇ ਨੂੰ ਨਾ ਲੜਨ ਦਿੱਤਾ ਜਾਵੇ ਅਤੇ ਇਸ ਦੇ ਚੱਲਦੀ ਅਸੀਂ ਇੱਕ ਜੋ ਪਿੰਡ ਦੇ ਬਜ਼ੁਰਗ ਨੇ, ਸਮਝਦਾਰ ਬੰਦੇ ਨੇ, ਪੜ੍ਹੇ ਲਿਖੇ ਨੇ, ਜਿਵੇਂ ਸਾਬਕਾ ਸਰਪੰਚ ਹੋ ਗਏ ਜਾਂ ਲੰਬੜਦਾਰ ਹੋ ਗਏ, ਉਹਨਾਂ ਦੇ ਵਿੱਚੋਂ ਅਸੀਂ ਕੁਝ ਬੰਦੇ ਲੈ ਕੇ 7 ਮੈਂਬਰੀ ਜਾਂ 5 ਮੈਂਬਰੀ ਕਮੇਟੀ ਬਣਾ ਕੇ ਉਹ ਇਸੇ ਕੰਮਾਂ ਵਾਸਤੇ ਅਸੀਂ ਕਮੇਟੀ ਬਣਾਵਾਂਗੇ ਵੀ ਉਹਨਾਂ ਦੇ ਰੌਲੇ ਜਦੋਂ ਪਿੰਡ ਦੇ ਵਿੱਚ ਹੋਣਗੇ, ਉਹ ਸਿਆਣੇ ਬੰਦੇ ਹੀ ਬੈਠ ਕੇ ਸੁਲਝਾ ਸਕਣ।
ਅਸੀਂ Punjab ਵਾਸੀਆਂ ਨੂੰ ਇਹੀ ਕਹਿਣਾ ਆ ਕਿ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਯੰਗ ਮੁੰਡੇ ਅੱਜ ਕੱਲ੍ਹ ਜਿਹੜੇ ਹੈਗੇ ਨੇ, ਸਾਰੇ ਨੌਜਵਾਨ ਬਣੇ ਨੇ, ਇਹ ਸਾਰੇ ਹੀ ਰਲ ਮਿਲ ਕੇ ਪੰਜਾਬ ਦੀ ਦਸ਼ਾ ਸੁਧਾਰਨ ਲੱਗੇ ਹੋਏ ਹਨ। ਜਿੱਦਾਂ ਹੀ ਆਪਾਂ ਨੂੰ ਧਰਮਿੰਦਰ ਜੀ ਨੇ ਪਹਿਲਾਂ ਵੀ ਕਿਹਾ ਵੀ ਅਸੀਂ ਸਾਰਿਆਂ ਨਾਲੋਂ ਵੱਡਾ ਮੁੱਖ ਮੁੱਦਾ ਤਾਂ ਨਸ਼ੇ ਦਾ। ਜੇ ਆਪਣੇ ਕੋਲ ਜਵਾਨੀ ਰਹੂਗੀ, ਆਪਾਂ ਆਪ ਰਹਾਂਗੇ ਤਾਂ ਹੀ ਆਪਣਾ ਕੋਈ ਕੰਮ ਕਾਰਜ ਹੋਊਗਾ, ਉਹੀ ਸੋਹਣਾ ਲੱਗੇਗਾ। ਕੋਠੀਆਂ ਕਾਰਾਂ ਵੀ ਆਪਾਂ ਨੂੰ ਸੋਹਣੇ ਨਹੀਂ ਲੱਗਣਗੇ ਜੇ ਘਰ ਬੱਚੇ ਨਹੀਂ ਹੋਣਗੇ। ਮੇਨ ਮੁੱਦਾ ਅੱਜ ਜੇ ਨਸ਼ਿਆਂ ਤੋਂ ਬਚਾਇਆ ਜਾਵੇ ਜਵਾਨੀ ਨੂੰ ਤਾਂ ਹੀ ਆਪਾਂ ਹੱਸਦਾ ਵੱਸਦਾ ਪੰਜਾਬ ਰਹਿ ਸਕਦਾ, ਨਹੀਂ ਤਾਂ ਇੱਥੇ ਆਪਾਂ ਗਲੀਆਂ ਨਾਲੀਆਂ ਜਾਂ ਹੋਰ ਜਿੰਨੇ ਵੀ ਆਪਾਂ ਕੋਈ ਕਾਰਜ ਨੇ, ਕੋਠੀਆਂ ਕਾਰਾਂ ਬਣਾਉਣੀ, ਇਹ ਆਪਣੇ ਵਾਸਤੇ ਕੋਈ ਚੰਗੀ ਗੱਲ ਤਾਂ ਰਹਿ ਨਹੀਂ ਜਾਣੀ ਜੇ ਆਪਣੇ ਬੱਚੇ ਨਹੀਂ ਰਹਿਣਗੇ ਆਪਣੇ ਕੋਲ। ਕੁਝ ਬੱਚੇ ਆਪਣੇ ਸਾਰੇ ਬਾਹਰ ਚਲੇ ਗਏ, ਜਿਹੜੇ ਰਹਿੰਦੇ ਨੇ ਉਹ ਨਸ਼ਿਆਂ 'ਤੇ ਲੱਗ ਚੁੱਕੇ ਹਨ। ਪੰਜਾਬ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਸ ਕਰਕੇ ਅਸੀਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਕੇ ਸਾਰਿਆਂ ਨੂੰ ਪਹਿਲਾਂ ਜੋ ਵੱਡਾ ਕੋਹੜ ਹੈ, ਉਹ ਸਾਰਿਆਂ ਨੂੰ ਵੱਡਾ ਕੋਹੜ ਨਸ਼ੇ ਦਾ ਹੈ। ਉਸ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭੜਾ ਮਾਰ ਕੇ ਨਸ਼ੇ ਦਾ ਖਾਤਮਾ ਕਰਨਾ ਚਾਹੀਦਾ ਹੈ।
ਪਿੰਡ ਦੀ ਪੰਚਾਇਤ ਅਤੇ ਸਰਪੰਚ ਵੱਲੋਂ ਕਿਹਾ ਗਿਆ ਕਿ ਦਿਨੋ ਦਿਨ ਜੋ ਮੌਤਾਂ ਹੋ ਰਹੀਆਂ ਨੇ, ਨੌਜਵਾਨਾਂ ਦੇ ਚਿੰਤਾ ਦਾ ਵਿਸ਼ਾ ਹਨ, ਕਿਉਂਕਿ ਅਸੀਂ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਅਤੇ ਹੁਣ ਜੇਕਰ ਕੋਈ ਵੀ ਨਸ਼ਾ ਤਸਕਰ ਇੱਥੇ ਆਵੇਗਾ ਤਾਂ ਉਸ ਦੇ ਖਿਲਾਫ ਜਿੱਥੇ ਵੱਡੀ ਕਾਰਵਾਈ ਕੀਤੀ ਜਾਏਗੀ ਤੇ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਪਹੁੰਚਾਇਆ ਜਾਏਗਾ। ਜੇਕਰ ਪੰਜਾਬ ਦੀ ਪੰਚਾਇਤ ਭੋਜੋ ਮਾਜਰੀ ਦੇ ਤਰਜ਼ ਤੇ ਇਸ ਤਰ੍ਹਾਂ ਚੱਲਣ ਲੱਗ ਜਾਵੇ ਤਾਂ ਆਉਣ ਵਾਲੇ ਸਮੇਂ ਵਿੱਚ ਨਸ਼ੇ ਦਾ ਖਾਤਮਾ ਹੋ ਸਕਦਾ ਹੈ। ਨਾਭਾ ਤੋਂ ਭੁਪਿੰਦਰ ਸਿੰਘ, DainikSavera TV ਲਈ।